ਪੰਜਾਬ ਦੇ ਡੀਜੀਪੀ ਵੱਲੋਂ ਨਸ਼ਿਆਂ ਖਿਲਾਫ ਜਾਰੀ ਕੀਤੇ ਗਏ ਹੁਕਮਾਂ ਤਹਿਤ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੁਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਵੱਲੋਂ ਵੱਡਾ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਅੱਜ ਸੱਤਪਾਲ ਐਸਐਚਓ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਇੱਕ ਨਾਕੇ ਦੌਰਾਨ ਤਿੰਨ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਹੈ, ਜੋ ਨਸ਼ਾ ਕਰਨ ਦੇ ਆਦੀ ਸਨ, ਜਿਨ੍ਹਾਂ ਨੂੰ ਨਸ਼ਾ ਛੁਡਾਊ ਕੇਂਦਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਭਰਤੀ ਕਰਾਇਆ ਗਿਆ। ਆਓ ਵੇਖਦੇ ਹਾਂ APJ news Punjab ਦੀ ਵਿਸ਼ੇਸ਼ ਰਿਪੋਰਟ, ਗੱਲਬਾਤ ਕਰਦੇ ਹਾਂ ਐਸਐਚਓ ਸੱਤਪਾਲ ਜੀ ਦੇ ਨਾਲ।
ਸਰ, ਜੋ ਅੱਜ ਤਿੰਨ ਬੱਚੇ ਨਸ਼ਾ ਛੁਡਾਊ ਕੇਂਦਰ ਨੇ ਜਮ੍ਹਾਂ ਕਰਾਇਆ, ਇਹ ਕਿੱਥੋਂ ਰਾਉਂਡ ਅਪ ਕੀਤੇ ਗਏ ਸੀ?
ਇਹ ਸਰ, ਅੱਜ ਨਾ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਦੇ ਹਦਾਇਤਾਂ ਮੁਤਾਬਕ ਆਪਾਂ ਗਸ਼ਤ ਕਰ ਰਹੇ ਸੀ ਤੇ ਇਹ ਤਿੰਨ ਨੌਜਵਾਨ ਜਿਹੜੇ ਆ, ਇਹਨਾਂ ਵਿੱਚ ਦੋ ਹੈਗੇ ਆ ਮਠੋਲੇ ਦੇ ਤੇ ਇੱਕ ਚੀਮਾ ਖੁੱਡੀ ਦਾ। ਇਹ ਗੱਡੀ 'ਚ ਬੈਠੇ ਹੋਏ ਸੀ ਤੇ ਅਸੀਂ ਗੱਡੀ ਦੀ ਚੈਕਿੰਗ ਕੀਤੀ। ਚੈਕਿੰਗ ਦੌਰਾਨ ਚੈੱਕ ਕਰਕੇ ਤੇ ਇਹਨਾਂ ਤੋਂ ਗੱਡੀ ਦੇ ਵਿੱਚੋਂ ਤਾਂ ਕੋਈ ਚੀਜ਼ ਮਿਲੀ ਨਹੀਂ, ਪਰ ਇਹਨਾਂ ਨਾਲ ਜਦੋਂ ਪੁੱਛਗਿੱਛ ਕੀਤੀ ਤੇ ਇਹ ਥੋੜ੍ਹੇ ਜਿਹੇ ਇਹਨਾਂ ਨੇ ਕਿਹਾ ਵੀ ਅਸੀਂ ਨਸ਼ਾ ਕਰਦੇ ਹਾਂ। ਇਸ ਕਰਕੇ ਅਸੀਂ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਜਿਹੜਾ ਸ਼੍ਰੀ ਹਰਗੋਬਿੰਦਪੁਰ ਆ, ਉੱਥੇ ਅੱਜ ਜਮ੍ਹਾਂ ਕਰਵਾਤਾ ਵਾ ਤੇ ਇਹਨਾਂ ਦੇ ਮਾਪਿਆਂ ਨੂੰ ਜਾਣਕਾਰੀ ਦੇ ਦਿੱਤੀ ਆ ਵੀ ਉੱਥੇ ਜਮ੍ਹਾਂ ਕਰਵਾਤੇ ਨਸ਼ਾ ਛੁਡਾਉਣ ਦੀ ਖਾਤਰ।
ਤੇ ਕੀ ਸਰ, ਹੋਰ ਵੀ ਅਗਾਂਹ ਪ੍ਰਯਾਸ ਰਹੂਗਾ ਪੰਜਾਬ ਪੁਲਿਸ ਦਾ ਵੀ ਜੋ ਇਹੋ ਜਿਹੇ ਬੱਚੇ ਮਿਲਦੇ ਉਹਨਾਂ ਨੂੰ ਨਸ਼ਾ ਛੁਡਾਊ ਦੇ ਭੇਜਿਆ ਜਾਵੇ?
ਬਿਲਕੁਲ ਜੀ, ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ, ਪੰਚਾਇਤਾਂ ਦੇ ਵਿੱਚ ਤੇ ਹੋਰ ਜਗ੍ਹਾ ਤੇ ਜਾ ਕੇ ਇਸ ਸੰਬੰਧ ਵਿੱਚ ਜਿਹੜਾ ਵਾ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ। ਵੱਧ ਤੋਂ ਵੱਧ ਜਿਹੜੀ ਅਸੀਂ ਆਪਣੀ ਪੂਰੀ ਦਿਨ ਰਾਤ ਮਿਹਨਤ ਕਰਕੇ ਨਸ਼ਾ ਛੁਡਾਉਣ ਦੀ ਕੋਸ਼ਿਸ਼ ਪੂਰੀ ਕਰ ਰਹੇ ਹਾਂ।